ਇਸ ਕਰਕੇ ਅਸੀਂ ਇਹ 25 ਤਰੀਕ ਦਾ ਇੱਕ ਪ੍ਰੋਟੈਸਟ, ਸੰਕੇਤਕ ਪ੍ਰੋਟੈਸਟ ਰੱਖਿਆ ਸੀ। ਇਹ ਇੱਕ ਸੰਕੇਤ ਦੇਣ ਵਾਸਤੇ ਸੀਗਾ ਪੰਜਾਬ ਸਰਕਾਰ ਨੂੰ ਵੀ ਹੁਣ ਅੰਗਹੀਣ ਹੈ ਜਿਹੜੇ, ਉਹ ਸਿਰਫ ਮੰਗ ਪੱਤਰਾਂ ਤੱਕ ਨਹੀਂ ਰਹਿਣਗੇ।
ਅੰਗਹੀਣ ਏਕਤਾ ਜ਼ਿੰਦਾਬਾਦ।
ਪਰ ਇਹ ਸਰਕਾਰ ਤੋਂ ਸਾਨੂੰ ਇੱਕ ਉਮੀਦ ਸੀ ਵੀ ਇਹ ਸਾਡੇ ਲਈ ਕੁਝ ਕਰੂਗੀ। ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਵੀ ਇੱਕ ਉਮੀਦ ਸੀ ਵੀ ਹਾਂ, ਇਹ ਹੈਂਡੀਕੈਪਟ ਕੋਟੇ ਲਈ ਕੁਝ ਕਰੂਗੀ, ਪਰ
ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਸਾਡੀਆਂ ਜਿਹੜੀਆਂ ਲਟਕ ਰਹੀਆਂ ਮੰਗਾਂ ਹੈ, ਉਹਦੇ ਵਾਸਤੇ ਜਿਹੜਾ ਹੈਗਾ ਅਸੀਂ ਇਹ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀਗੇ ਸਾਡਾ ਬੈਕਲਾਗ ਪੂਰਾ ਕਰਨ ਦਾ, ਕਿ ਤਾਂ ਕਿ ਦਿਵਿਆਂਗ ਭੈਣ ਭਰਾਵਾਂ ਨੂੰ ਨੌਕਰੀਆਂ ਮਿਲ ਸਕਣ, ਰੁਜ਼ਗਾਰ ਮਿਲ ਸਕੇ, ਇੰਡੀਪੈਂਡੈਂਟ ਹੋ ਸਕਣ।
ਏਕਤਾ ਜ਼ਿੰਦਾਬਾਦ।
ਹੁਣ ਅਸੀਂ ਤਿੱਖਾ ਸੰਘਰਸ਼ ਸਰਕਾਰ ਦੇ ਵਿਰੁੱਧ ਵਿੱਢਾਂਗੇ ਜੀ। ਜੇ ਸਰਕਾਰ ਸਾਡੇ ਅੱਜ ਦੇ ਇਸ ਸੰਕੇਤਕ ਪ੍ਰੋਟੈਸਟ ਨੂੰ ਵੀ ਹਲਕੇ 'ਚ ਲੈਂਦੀ ਹੈ ਤੇ ਬਜਟ ਦੇ ਰਹਿੰਦੇ 2-3 ਦਿਨਾਂ ਦੇ ਵਿੱਚ ਹੈਂਡੀਕੈਪਟਾਂ ਨੂੰ ਕੋਈ ਰਾਹਤ ਜਾਂ ਕੋਈ ਮੰਗ ਹੈਂਡੀਕੈਪਟਾਂ ਦੀ ਪੂਰੀ ਨਹੀਂ ਕਰਦੀ, ਤਾਂ ਅਸੀਂ ਸਰਕਾਰ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਦੇ ਘਰ ਘੇਰਨ ਤੱਕ, ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਤੱਕ, ਆਤਮਦਾਹ ਤੱਕ ਦੀਆਂ ਕੋਸ਼ਿਸ਼ਾਂ, ਭੁੱਖ ਹੜਤਾਲ ਤੱਕ ਜਾਵਾਂਗੇ ਜੀ।
ਅਸੀਂ ਉਹੀ ਸਰਕਾਰ ਨੂੰ ਜਿਹੜਾ ਹੈਗਾ ਸੁੱਤੀ ਪਈ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਆਪਦੇ ਉਹਨਾਂ ਵਾਅਦਿਆਂ ਤੇ ਗੌਰ ਕੀਤਾ ਜਾਵੇ ਔਰ ਦਿਵਿਆਂਗਾਂ ਦੀਆਂ ਜਿਹੜੀਆਂ ਲਟਕਦੀਆਂ ਮੰਗਾਂ ਉਹਨਾਂ ਨੂੰ ਪੂਰਾ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਐਦੂੰ ਵੀ ਵੱਡਾ ਇੱਕ ਪ੍ਰੋਟੈਸਟ ਕੀਤਾ ਜਾਵੇਗਾ ਤੇ ਉਹਦੇ ਵਿੱਚ ਕੁਰਬਾਨੀਆਂ ਦਿੱਤੀਆਂ ਜਾਣਗੀਆਂ ਦਿਵਿਆਂਗ ਭਾਈਚਾਰੇ ਕੰਨੀਓਂ, ਔਰ ਅਸੀਂ ਆਪਦੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕਰਾ ਕੇ ਹਟਾਂਗੇ।
ਦਿਵਿਆਂਗ ਏਕਤਾ ਜ਼ਿੰਦਾਬਾਦ।
ਹੁਣ ਇਹ ਪ੍ਰੋਟੈਸਟ ਦਿਨ ਪ੍ਰਤੀ ਦਿਨ ਤਿੱਖਾ ਹੋਊਗਾ। ਅਸੀਂ ਮਰਨ ਵਰਤ ਤੱਕ, ਮਰਨ ਤੱਕ ਪਿੱਛੇ ਨਹੀਂ ਹਟਾਂਗੇ।
ਤਾਂ ਕਿਉਂ ਇਹ ਪ੍ਰਦਰਸ਼ਨ ਕਰ ਰਹੇ ਹੋ ਤੁਸੀਂ?
ਬਾਈ ਜੀ, ਮੇਰਾ ਨਾਮ ਰਣਧੀਰ ਸਿੰਘ ਹੈ ਜੀ। ਅੱਜ ਦਾ ਜਿਹੜਾ ਇਹ ਪ੍ਰਦਰਸ਼ਨ ਹੈ, ਇਹ ਸਾਰੇ ਪੰਜਾਬ ਦੀਆਂ ਜਿਹੜੀਆਂ ਦਿਵਿਆਂਗ ਹੈਂਡੀਕੈਪ ਜਥੇਬੰਦੀਆਂ ਨੇ ਜੀ, ਉਹਨਾਂ ਨੇ ਇਸੇ ਮਹੀਨੇ ਦੀ 16 ਤਰੀਕ ਨੂੰ ਇੱਕ ਅਸੀਂ ਬਾਜਾਖਾਨਾ ਵਿਖੇ ਇਕੱਤਰਤਾ ਕੀਤੀ ਸੀ। ਤਕਰੀਬਨ 16 ਜਥੇਬੰਦੀਆਂ ਨੇ ਪੰਜਾਬ ਦੀਆਂ ਨੇ। ਉਸ ਦਿਨ ਰਲ ਕੇ ਇੱਕ ਮਤਾ ਪਕਾਇਆ ਗਿਆ ਸੀ ਵੀ ਅਸੀਂ 20 ਤਰੀਕ ਨੂੰ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ, ਤਹਿਸੀਲਾਂ ਦੇ ਵਿੱਚ ਡੀਸੀ ਸਾਹਿਬ ਤੇ ਐਸਡੀਐਮ ਸਾਹਿਬ ਨੂੰ ਆਪਣੇ ਮੰਗ ਪੱਤਰ ਦਿੱਤੇ ਸੀਗੇ ਜੀ। ਇਹ ਮੰਗ ਪੱਤਰ ਅਸੀਂ ਬਾਅਦ ਚ ਸਾਰੇ ਮੀਡੀਆ ਨੂੰ ਦੇ ਦੇਵਾਂਗੇ, ਤੁਸੀਂ ਇਹ ਨਾਲ ਚਲਾ ਦਿਓ। ਇਹ ਮੰਗ ਪੱਤਰ ਦੇ ਵਿੱਚ ਸਾਡੀਆਂ ਕਰੀਬਨ 13 ਮੰਗਾਂ ਨੇ ਜੀ। ਇਹ ਉਹ ਮੰਗਾਂ ਨੇ ਜਿਹੜੀਆਂ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਨੇ ਆਉਣ ਤੋਂ ਪਹਿਲਾਂ ਸਾਡੇ ਨਾਲ ਬੈਠ ਕੇ ਜਿਨ੍ਹਾਂ ਮੰਗਾਂ ਤੇ ਚਰਚਾ ਕੀਤੀ ਸੀ ਤੇ ਵਾਅਦਾ ਕੀਤਾ ਸੀ ਵੀ ਸਾਡੀ ਸਰਕਾਰ ਆਉਣ ਤੋਂ ਬਾਅਦ ਪਹਿਲੇ ਬਜਟ ਦੇ ਵਿੱਚ ਤੁਹਾਡੀਆਂ ਇਹ ਸਾਰੀਆਂ ਮੰਗਾਂ ਅਸੀਂ ਪੂਰੀਆਂ ਕਰਾਂਗੇ। ਕੋਈ ਇਹਦੇ 'ਚ ਬਹੁਤੀ ਵੱਡੀ ਇਹੋ ਜਿਹੀ ਮੰਗ ਨਹੀਂ ਹੈਗੀ ਬਾਈ ਜੀ ਵੀ ਜਿਹੜੀ ਪੂਰੀ ਨਾ ਹੋ ਸਕੇ। ਇਹਦੇ ਵਿੱਚ ਇੱਕ ਤਾਂ ਹੈਂਡੀਕੈਪਟਾਂ ਦੀ ਪੈਨਸ਼ਨ ਹੈ ਜਿਹੜੀ, ਸਾਡੀ ਮੰਗ ਇਹ ਸੀਗੀ ਵੀ ਜੀ ਦੇਖੋ, ਬਾਕੀ ਪੈਨਸ਼ਨਰ ਵੀ ਪੈਨਸ਼ਨ ਲੈਂਦੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜੀ ਹੈਂਡੀਕੈਪਟਾਂ ਦੀ ਪੈਨਸ਼ਨ ਸਿਸਟਮ ਹੈ ਉਹਨੂੰ ਬਾਕੀ ਪੈਨਸ਼ਨਰਾਂ ਤੋਂ ਅੱਡ ਕਰਕੇ ਸਾਨੂੰ ਘੱਟੋ ਘੱਟ 5000 ਰੁਪਇਆ ਪੈਨਸ਼ਨ ਹੈ ਜਿਹੜੀ ਉਹ ਦਿੱਤੀ ਜਾਵੇ। ਨਾਲ ਜਿਹੜਾ ਬੈਕਲੌਗ ਕੋਟਾ ਪਿਛਲੇ ਕਰੀਬਨ 11-12 ਸਾਲ ਤੋਂ ਲਮਕਦਾ ਆਉਂਦਾ, ਜਿਹਦੇ ਬਾਰੇ ਸਰਕਾਰ ਨੇ ਇਹ ਕਿਹਾ ਸੀ ਵੀ ਅਸੀਂ ਪਹਿਲੇ ਬਜਟ ਦੇ ਵਿੱਚ ਪੂਰੇ ਦਾ ਪੂਰਾ ਬੈਕਲੌਗ ਕੋਟਾ ਇੱਕ ਵਾਰ 'ਚ ਭਰਾਂਗੇ। ਉਹ 3 ਸਾਲ ਹੋ ਗਏ। ਇਸ ਵਾਰ ਦਾ ਬਜਟ ਵੀ ਅਸੀਂ ਉਡੀਕਿਆ, ਕਿਉਂਕਿ ਬਜਟ ਤੋਂ ਪਹਿਲਾਂ ਅਸੀਂ ਗੱਲਬਾਤ ਕਰੀ ਸੀਗੀ ਬਲਜੀਤ ਕੌਰ ਜੀ ਨੂੰ ਵੀ ਅਸੀਂ, ਸਾਡੇ ਜਿਹੜੇ ਮੰਤਰੀ ਨਾਲ, ਉਹਨਾਂ ਨਾਲ ਗੱਲਬਾਤ ਕਰੀ। ਉਹ ਕਹਿੰਦੇ ਵੀ ਬਜਟ ਦੇ ਵਿੱਚ ਅਸੀਂ ਤੁਹਾਡੀ ਪੈਨਸ਼ਨ ਵੀ ਵਧਾ ਰਹੇ ਹਾਂ ਤੇ ਬੈਕਲੌਗ ਦੀ ਵੀ ਗੱਲ ਕਰਾਂਗੇ। ਅਸੀਂ ਪੂਰਾ ਬਜਟ ਦੇਖਿਆ ਬਾਈ ਜੀ, ਬਜਟ ਦੇ ਅਸੀਂ ਸਾਰਾ ਸੈਸ਼ਨ ਵੀ ਦੇਖਦੇ ਰਹੇ ਹਾਂ, ਪਰ ਬਜਟ ਦੇ ਵਿੱਚ ਹੈਂਡੀਕੈਪਟਾਂ ਦਾ ਕਿਤੇ ਨਾਂ ਵੀ ਨਹੀਂ ਪਾਇਆ ਗਿਆ। ਉਹਨਾਂ ਨੂੰ ਉਹਨਾਂ ਦੀ ਪੈਨਸ਼ਨ ਜਾਂ ਬੈਕਲੌਗ, ਇਹਦੇ ਬਾਰੇ ਤਾਂ ਗੱਲ ਹੀ ਕੀ ਕਰਨੀ ਹੈ। ਇਸ ਕਰਕੇ ਅਸੀਂ ਇਹ 25 ਤਰੀਕ ਦਾ ਇੱਕ ਪ੍ਰੋਟੈਸਟ, ਸੰਕੇਤਕ ਪ੍ਰੋਟੈਸਟ ਰੱਖਿਆ ਸੀ। ਇਹ ਇੱਕ ਸੰਕੇਤ ਦੇਣ ਵਾਸਤੇ ਸੀਗਾ ਪੰਜਾਬ ਸਰਕਾਰ ਨੂੰ ਵੀ ਹੁਣ ਅੰਗਹੀਣ ਹੈ ਜਿਹੜੇ, ਉਹ ਸਿਰਫ ਮੰਗ ਪੱਤਰਾਂ ਤੱਕ ਨਹੀਂ ਰਹਿਣਗੇ। ਹੁਣ ਅਸੀਂ ਤਿੱਖਾ ਸੰਘਰਸ਼ ਸਰਕਾਰ ਦੇ ਵਿਰੁੱਧ ਵਿੱਢਾਂਗੇ ਜੀ। ਜੇ ਸਰਕਾਰ ਸਾਡੇ ਅੱਜ ਦੇ ਇਸ ਸੰਕੇਤਕ ਪ੍ਰੋਟੈਸਟ ਨੂੰ ਵੀ ਹਲਕੇ 'ਚ ਲੈਂਦੀ ਹੈ ਤੇ ਬਜਟ ਦੇ ਰਹਿੰਦੇ 2-3 ਦਿਨਾਂ ਦੇ ਵਿੱਚ ਹੈਂਡੀਕੈਪਟਾਂ ਨੂੰ ਕੋਈ ਰਾਹਤ ਜਾਂ ਕੋਈ ਮੰਗ ਹੈਂਡੀਕੈਪਟਾਂ ਦੀ ਪੂਰੀ ਨਹੀਂ ਕਰਦੀ, ਤਾਂ ਅਸੀਂ ਸਰਕਾਰ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਦੇ ਘਰ ਘੇਰਨ ਤੱਕ, ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਤੱਕ, ਆਤਮਦਾਹ ਤੱਕ ਦੀਆਂ ਕੋਸ਼ਿਸ਼ਾਂ, ਭੁੱਖ ਹੜਤਾਲ ਤੱਕ ਜਾਵਾਂਗੇ ਜੀ। ਹੁਣ ਇਹ ਪ੍ਰੋਟੈਸਟ ਦਿਨ ਪ੍ਰਤੀ ਦਿਨ ਤਿੱਖਾ ਹੋਊਗਾ। ਅਸੀਂ ਮਰਨ ਵਰਤ ਤੱਕ, ਮਰਨ ਤੱਕ ਪਿੱਛੇ ਨਹੀਂ ਹਟਾਂਗੇ। ਹੁਣ ਹੈਂਡੀਕੈਪਟਾਂ ਦੀਆਂ ਕਰੀਬਨ ਅੱਜ ਵੀ 16 ਜਥੇਬੰਦੀਆਂ ਇੱਥੇ ਅਵੇਲੇਬਲ ਨੇ ਜੀ। ਅਸੀਂ ਪ੍ਰੈਸ ਨੋਟ ਦੇ ਵਿੱਚ ਸਾਰੀਆਂ ਦੇ ਨਾਮ ਦੇਵਾਂਗੇ। 16 ਜਥੇਬੰਦੀਆਂ ਦੇ ਇੱਥੇ ਜਿੰਨੇ ਬੈਠੇ ਨੇ ਸਿਰਫ ਆਗੂ ਨੇ, ਜਿਹੜਾ ਕੇਡਰ ਆ ਉਹ ਸਾਰੇ ਦਾ ਸਾਰਾ ਹਜੇ ਪਿੱਛੇ ਆ। ਤਾਂ ਇਹ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਨੇ ਆ, ਅਸੀਂ ਮੰਗ ਪੱਤਰ ਦੇਣੇ ਬੰਦ ਕਰਤੇ। ਹੁਣ ਅਸੀਂ ਖੁੱਲੇ ਅੱਖਰਾਂ 'ਚ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਵੀ ਜੇ ਸਰਕਾਰ ਹੁਣ ਨਹੀਂ ਸਾਡੀਆਂ ਮੰਗਾਂ ਮੰਨਦੀ ਤਾਂ ਅਸੀਂ ਖੁੱਲਾ ਤੇ ਤਿੱਖਾ ਸੰਘਰਸ਼ ਕਰਾਂਗੇ ਜੀ। ਧੰਨਵਾਦ ਜੀ।
ਹਾਂਜੀ ਸਰ, ਮੈਂ ਲੱਖਾ ਸਿੰਘ ਸੰਗਰਨਾ ਜੀ, ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਤੋਂ। ਔਰ ਅੱਜ ਜਿਹੜਾ ਹੈਗਾ ਅਸੀਂ ਮੋਰਚਾ ਲਾਇਆ, ਇਹ ਇੱਕ ਪਿਛਲੇ ਦਿਨਾਂ ਦੇ ਵਿੱਚ ਅਸੀਂ ਗਠਨ ਕੀਤਾ ਸੀਗਾ ਬਾਜਾਖਾਨਾ ਵਿਖੇ। ਉਹਦੇ ਵਿੱਚ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਹੈ, ਦਿਵਿਆਂਗ ਜਥੇਬੰਦੀਆਂ ਦਿਵਿਆਂਗਾਂ ਦੇ ਹੱਕਾਂ ਵਾਸਤੇ ਲੜਾਈ ਲੜ ਰਹੀਆਂ, ਉਹਨਾਂ ਵਾਸਤੇ ਕੰਮ ਕਰ ਰਹੀਆਂ, ਇੱਕ ਮੰਚ ਤੇ ਹੋ ਕੇ ਅਸੀਂ ਉਹ ਲੜਾਈ ਲੜਾਂਗੇ। ਉਹਦਾ ਇੱਕ ਗਠਨ ਕੀਤਾ ਗਿਆ ਸੀਗਾ ਦਿਵਿਆਂਗ ਸੰਯੁਕਤ ਮੋਰਚਾ, ਤੇ ਉਹਦੇ ਦਿਵਿਆਂਗ ਸੰਯੁਕਤ ਮੋਰਚੇ ਦੇ ਹੇਠ ਅਸੀਂ ਅੱਜ ਇਕੱਠੇ ਹੋਏ ਹਾਂ। ਵੱਖ-ਵੱਖ ਜ਼ਿਲ੍ਹਿਆਂ ਦੇ ਜਥੇਬੰਦੀਆਂ, ਵੱਖ-ਵੱਖ ਜਿਹੜੀਆਂ ਹੈਗੀਆਂ ਪੰਜਾਬ ਦੀਆਂ ਜਿੰਨੀਆਂ ਵੀ ਦਿਵਿਆਂਗ ਭੈਣ ਭਰਾਵਾਂ ਵਾਸਤੇ ਕੰਮ ਕਰ ਰਹੀਆਂ, ਉਹ ਜਥੇਬੰਦੀਆਂ ਸਾਰੀਆਂ ਅੱਜ ਇਕੱਠੀਆਂ ਹੋਈਆਂ ਔਰ ਇੱਕ ਝੰਡੇ ਥੱਲੇ ਹੋ ਕੇ ਅਸੀਂ ਉਹ ਸੰਘਰਸ਼ ਕਰ ਰਹੇ ਹਾਂ। ਅੱਜ ਮੋਰਚਾ ਲਾਇਆ ਔਰ ਇੱਕ ਦਿਨ ਦਾ ਅੱਜ ਪ੍ਰੋਟੈਸਟ ਹੈ। ਇਹਦੇ ਵਿੱਚ ਜਿਹੜੀਆਂ ਹੈਗੀਆਂ ਪਿਛਲੇ ਸਮੇਂ ਤੋਂ ਸਾਡੀਆਂ ਜਿਹੜੀਆਂ ਲਟਕ ਰਹੀਆਂ ਮੰਗਾਂ ਹੈ, ਉਹਦੇ ਵਾਸਤੇ ਜਿਹੜਾ ਹੈਗਾ ਅਸੀਂ ਇਹ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀਗੇ ਸਾਡਾ ਬੈਕਲਾਗ ਪੂਰਾ ਕਰਨ ਦਾ, ਕਿ ਤਾਂ ਕਿ ਦਿਵਿਆਂਗ ਭੈਣ ਭਰਾਵਾਂ ਨੂੰ ਨੌਕਰੀਆਂ ਮਿਲ ਸਕਣ, ਰੁਜ਼ਗਾਰ ਮਿਲ ਸਕੇ, ਇੰਡੀਪੈਂਡੈਂਟ ਹੋ ਸਕਣ, ਉਹਨਾਂ ਦੀ ਪੈਨਸ਼ਨਾਂ ਵਿੱਚ ਵਾਧਾ ਕਰਨ ਦਾ ਔਰ ਸਾਨੂੰ ਲੋਨ ਮਿਲਣ ਰੁਜ਼ਗਾਰ ਵਾਸਤੇ, ਜੋ ਵੀ ਸਾਡੀਆਂ ਬੇਸਿਕ ਮੰਗਾਂ ਨੇ ਉਹਨਾਂ ਵਾਸਤੇ ਜਿਹੜਾ ਹੈਗਾ ਅਸੀਂ ਵੱਖ-ਵੱਖ ਸਮੇਂ ਤੇ ਪਿਛਲੇ ਸਮੇਂ ਦੇ ਵਿੱਚ ਸੰਘਰਸ਼ ਕਰਦੇ ਆ ਰਹੇ ਹਾਂ। ਅੱਜ ਵੀ ਅਸੀਂ ਉਹੀ ਸਰਕਾਰ ਨੂੰ ਜਿਹੜਾ ਹੈਗਾ ਸੁੱਤੀ ਪਈ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਆਪਦੇ ਉਹਨਾਂ ਵਾਅਦਿਆਂ ਤੇ ਗੌਰ ਕੀਤਾ ਜਾਵੇ ਔਰ ਦਿਵਿਆਂਗਾਂ ਦੀਆਂ ਜਿਹੜੀਆਂ ਲਟਕਦੀਆਂ ਮੰਗਾਂ ਉਹਨਾਂ ਨੂੰ ਪੂਰਾ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਐਦੂੰ ਵੀ ਵੱਡਾ ਇੱਕ ਪ੍ਰੋਟੈਸਟ ਕੀਤਾ ਜਾਵੇਗਾ ਤੇ ਉਹਦੇ ਵਿੱਚ ਕੁਰਬਾਨੀਆਂ ਦਿੱਤੀਆਂ ਜਾਣਗੀਆਂ ਦਿਵਿਆਂਗ ਭਾਈਚਾਰੇ ਕੰਨੀਓਂ ਔਰ ਅਸੀਂ ਆਪਦੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕਰਾ ਕੇ ਹਟਾਂਗੇ।
ਸਰ, ਮੇਰਾ ਨਾਮ ਕਿਰਨਜੀਤ ਕੌਰ ਆ, ਮੈਂ ਬਠਿੰਡੇ ਦੀ ਰਹਿਣ ਵਾਲੀ ਆ। ਤੇ ਸਰ, ਅੱਜ ਦਾ ਅਸੀਂ ਇਹ ਸਰਕਾਰ ਨੂੰ ਸੰਕੇਤ ਹੀ ਦੇ ਰਹੇ ਆ, ਅਸੀਂ ਇੱਕ ਮੈਸੇਜ ਹੀ ਪਹੁੰਚਾਉਣਾ ਚਾਹੁੰਦੇ ਸੀ ਵੀ ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦੇ ਆ ਵੀ ਜਿਹੜਾ ਸਾਡੇ ਨਾਲ ਧੱਕਾ ਹੋ ਰਿਹਾ ਨਾ, ਇਹ ਬੰਦ ਕੀਤਾ ਜਾਵੇ। ਪਿਛਲੀਆਂ ਸਰਕਾਰਾਂ ਵੀ ਆਈਆਂ, ਚਲੋ ਉਹ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਇਹ ਸਰਕਾਰ ਤੋਂ ਸਾਨੂੰ ਇੱਕ ਉਮੀਦ ਸੀ ਵੀ ਇਹ ਸਾਡੇ ਲਈ ਕੁਝ ਕਰੂਗੀ। ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਵੀ ਇੱਕ ਉਮੀਦ ਸੀ ਵੀ ਹਾਂ, ਇਹ ਹੈਂਡੀਕੈਪਟ ਕੋਟੇ ਲਈ ਕੁਝ ਕਰੂਗੀ, ਪਰ ਇਹਨਾਂ ਨੇ ਸਾਡੇ ਲਈ ਕੁਝ ਨਹੀਂ ਕੀਤਾ। ਤੇ ਬਾਕੀ ਅਸੀਂ ਸਾਰੇ ਦੇਖੋ ਤੁਸੀਂ ਪੜ੍ਹੇ ਲਿਖੇ ਆ, ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਨਾ ਤਾਂ ਸਾਨੂੰ ਕੋਈ ਪ੍ਰਾਈਵੇਟ ਰੱਖ ਕੇ ਰਾਜੀ ਆ ਤੇ ਨਾ ਸਾਨੂੰ ਗਵਰਨਮੈਂਟ ਰੱਖ ਰਹੇ ਆ ਸਾਨੂੰ। ਸਾਡਾ ਜਿਹੜਾ ਬੈਕਲੌਗ ਹੈ ਨਾ, ਐਕਟ 260, 2016 ਐਕਟ ਹੈ ਜਿਹੜਾ ਸਾਡਾ, ਉਹ ਸਾਡਾ ਲਾਗੂ ਕੀਤਾ ਜਾਵੇ ਤੇ ਜੋ ਸਾਡੇ ਬਣਦੇ ਹੱਕ ਹੈ ਸਾਨੂੰ ਦਿੱਤੇ ਜਾਣ।
ਧੰਨਵਾਦ।